ਇਨਫੋਰਮੇਸ਼ਨ ਨਹੀਂ ਹੋ ਰਹੀ। ਕਹਿੰਦਾ ਬੇਟਾ ਦੇਖ, ਉਹ ਮੇਰੇ ਹੱਥ 'ਚ ਵੇ, ਉਹ ਮੈਂ ਤੇਰੀ ਫਾਈਲ ਕਰਵਾ ਕੇ ਮੈਂ ਤੇਰੀ ਉਹ ਕਰਵਾ ਦਾਂਗਾ, ਹੋਰ ਦੱਸ।
ਹੂੰ
ਮੈਂ ਕਿਹਾ ਸਰ ਪ੍ਰਮੋਸ਼ਨ। ਕਹਿੰਦਾ ਤੂੰ ਨਾ ਇਹ ਪ੍ਰਮੋਸ਼ਨ ਵਾਲੀ ਗੱਲ ਨਾ ਜੀਕੇ ਨਾਲ ਨਾ ਕਰੀ, ਹਨਾ, ਕਿਉਂਕਿ ਗਲਤ ਉਹ ਸੋਚ ਲੇਗਾ ਵੀ ਪ੍ਰਮੋਸ਼ਨ ਦੇ ਚੱਕਰ 'ਚ ਇਹਨੂੰ ਬਦਨਾਮ ਕਰ ਰਹੀ ਹੈ, ਹਨਾ, ਤੂੰ ਇਹ ਨਾ ਕਰੀ ਕਿਉਂਕਿ ਅਜੇ ਪ੍ਰਮੋਸ਼ਨ ਹੋ ਵੀ ਨਹੀਂ ਰਹੀਆਂ ਜਦੋਂ।
ਹੂੰ ਠੀਕ ਹੈ ਠੀਕ ਹੈ ਠੀਕ ਹੈ। ਹੂੰ ਹੂੰ ਨਹੀਂ ਤੇ ਪ੍ਰਮੋਸ਼ਨ ਦੀ ਗੱਲ ਹੀ ਨਹੀਂ ਕਰਨੀ ਨਾ।
ਹਾਂ, ਤੇ ਫਿਰ ਮੈਨੂੰ ਜੀਕੇ ਨੇ ਪੁੱਛਿਆ ਨਾ, ਚਲੋ ਇਹ ਤੇ ਗੱਲ ਹੋ ਗਈ, ਹੋਰ? ਮੈਂ ਕਿਹਾ ਨਹੀਂ ਸਰ, ਹੋਰ ਕੁਛ ਨਹੀਂ।
ਹੂੰ
ਤੇ ਮੈਂ ਕਿਹਾ ਮੈਂ ਕਿਹਾ ਸਰ ਪੰਜ ਸਾਲ ਹੋ ਗਏ ਨੇ ਮੇਰੇ ਹਸਬੈਂਡ ਦੀ ਡੈਥ ਨੂੰ, ਲੇਕਿਨ ਮੈਂ ਪੰਜ ਸਾਲ ਹੀ ਹੋ ਗਏ ਨੇ ਮੈਨੂੰ ਇੱਥੇ ਆਏ ਹੋਏ ਨੂੰ।
ਹੂੰ
ਸਰ ਮੈਂ ਬਹੁਤ ਟੋਲਰੇਟ ਕਰ ਰਹੀ ਹਾਂ, ਲੇਕਿਨ ਮੈਂ ਉਹਦੇ ਸਾਹਮਣੇ ਬੜੀ ਸਟਰੋਂਗ ਹਾਂ, ਲੇਕਿਨ ਮੈਂ ਹੁਣ ਸਟਰੋਂਗ ਰਹੀ ਨਹੀਂ, ਕਿਉਂਕਿ ਹੁਣ ਮੈਨੂੰ ਟੈਨਸ਼ਨ ਇੰਨੀ ਹੈ ਜਾਂ ਮੈਨੂੰ ਬ੍ਰੇਨ ਹੈਮਰੇਜ ਹੋ ਜਾਏਗਾ ਜਾਂ ਮੈਨੂੰ ਹਾਰਟ ਅਟੈਕ ਹੋ ਜਾਏਗਾ।
ਹੂੰ ਕਹਿਤਾ ਹੀ ਨਾ, ਚੱਲ ਵੈਰੀ।
ਹਾਂ, ਮੈਂ ਕਹਿ ਤਾ। ਫਿਰ ਮੈਂ ਆਪਣੀ ਰਿਪੋਰਟ ਦਿਖਾਤੀ ਹਾਂ ਕਿ ਸਰ ਇਹ ਦੇਖੋ, ਮੈਂ ਦੋ ਵਜੇ ਨਾਲ ਹਸਪੀਟਲ ਐਡਮਿਟ ਹੋਈ ਹਾਂ, ਚਾਰ ਵਜੇ ਉਹਨਾਂ ਨੇ ਮੈਨੂੰ ਡਿਸਚਾਰਜ ਕੀਤਾ।
ਹੂੰ ਹੂੰ ਹੂੰ
ਮੈਂ ਕਿਹਾ ਸਰ ਹੁਣ ਮੇਰੇ ਤੋਂ ਟੋਲਰੇਟ ਤੋਂ ਬਾਹਰ ਹੈ, ਮੈਂ ਕਿਸੇ ਨੂੰ ਦੱਸਣਾ ਨਹੀਂ ਚਾਹੁੰਦੀ ਸੀ। ਤੇ ਮੈਂ ਕਿਹਾ ਮੈਨੂੰ ਧਮਕੀਆਂ ਦਿੰਦਾ ਕਿ ਅਗਰ ਕਿਸੇ ਨੂੰ ਕਿਹਾ ਤਾਂ ਤੈਨੂੰ ਗੋਲਕ 'ਚ ਸੁੱਟ ਦੇਗਾ ਹਰਜੀਤ ਸਿੰਘ।
ਹੂੰ ਐਵੇਂ ਭੈਣ।
ਤੇ ਮੈਂ ਕਿਹਾ ਸਰ ਹਾਂ, ਤੇ ਫਿਰ ਕਹਿ ਮੈਂ ਕਿਹਾ ਸਰ ਤੁਹਾਡੇ ਬਾਰੇ ਵੀ ਬੋਲਦਾ ਵੇ ਕਿ ਤੂੰ ਕੀ ਸੋਚਦੀ ਹੈ, ਸਾਰੇ ਮੈਂਬਰ ਇਸ ਤਰ੍ਹਾਂ ਦੇ ਨੇ ਜਿਵੇਂ ਜੇ ਮੈਂ ਵਾਂ, ਕਿ ਉਹ ਹਰਮਨਜੀਤ ਜਿਹੜਾ ਮੈਂਬਰ ਜਿੱਤਿਆ ਵੇ, ਉਹ ਕੁੜੀਆਂ ਪ੍ਰੋਵਾਈਡ ਕਰਦਾ ਇਹਨਾਂ ਨੂੰ।
ਹੂੰ ਹੂੰ ਹੂੰ
ਉਹ ਕੁੜੀ ਇੱਕ ਇੰਡੀਆ ਗੇਟ ਸੁਪਰੀਤ ਸੁਪਰੀਤ ਨਾਮ ਦੀ ਲੇਡੀ ਹੈ, ਉਹਨੂੰ ਸੱਤਰ ਅੱਸੀ ਹਜ਼ਾਰ ਤੇ ਮੈਨੇਜਰ ਰੱਖਿਆ ਵੇ, ਜਿਹਨੂੰ ਜੀਕੇ ਔਰ ਸਿਰਸਾ ਦੋਨੋਂ ਹੋਟਲ ਵਿੱਚ ਜਾ ਕੇ ਉਹਦੇ ਨਾਲ ਕਰਦੇ ਨੇ।
ਹੂੰ ਹੂੰ ਹੂੰ
ਮੈਂ ਖੁਦ ਆਪਣੀ ਅੱਖਾਂ ਨਾਲ ਵੇਖਿਆ ਵੇ। ਤੇ ਮੈਂ ਕਿਹਾ ਸਰ ਮੈਨੂੰ ਕਿਸੇ ਨਾਲ ਕੁਛ ਲੈਣਾ ਦੇਣਾ ਨਹੀਂ ਹੈ, ਮੈਨੂੰ ਆਪਣਾ ਬੱਚਾ ਦਿਖਦਾ ਹੈ ਸਰ ਸਾਹਮਣੇ, ਕਿ ਮੈਂ ਆਪਣੇ ਬੱਚੇ ਨੂੰ ਵੀ।
ਹੂੰ
ਤੇ ਸਰ ਕਹਿੰਦੇ ਨੇ ਇਹਨੇ ਕਦੋਂ ਤੋਂ ਕਹਿਣਾ ਸ਼ੁਰੂ ਕੀਤਾ? ਮੈਂ ਕਿਹਾ ਸਰ ਇਹਨੇ ਜਦੋਂ ਫਸਟ ਟਾਈਮ ਮੈਨੂੰ ਕਿਹਾ ਸੀ ਨਾ, ਇਹਨੇ ਪੰਜ ਹਜ਼ਾਰ ਦਾ ਪੈਕੇਟ ਮੇਰੀ ਟੇਬਲ ਦੇ ਉੱਤੇ ਰੱਖ ਕੇ ਗਿਆ ਸੀ ਕਿ ਇਹ ਤੇਰੇ ਬੱਚੇ ਦੀ ਫੀਸ ਹੈ।
ਹੂੰ
ਮੈਂ ਕਿਹਾ ਸਰ ਮੇਰੀ ਸੈਲਰੀ ਘੱਟ ਸੀ, ਪਰ ਮੈਂ ਉਹਨੂੰ ਐਕਸੈਪਟ ਕਰ ਲਿੱਤੀ ਕਿ ਚਲੋ ਮੈਂਬਰ ਦੇ ਰਿਹਾ ਵੇ, ਹਨਾ, ਸਭ ਦੀ ਹੈਲਪ ਕਰਦਾ ਨੇ, ਮੇਰੀ ਵੀ ਹੈਲਪ ਕਰਦੇ ਆ।
ਹੂੰ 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 ਹੂੰ
ਮੈਂ ਕਿਹਾ ਸਰ ਉਸ ਤੋਂ ਬਾਅਦ ਇੱਕ ਦੋ ਚੈੱਕ ਇਹਨਾਂ ਨੇ ਮੇਰੇ ਪ੍ਰੈਜ਼ੀਡੀਅਮ ਦੇ ਸਕੂਲ ਦੇ ਨਾਮ ਦੇ ਦਿੱਤੇ ਨੇ, ਮੇਰੇ ਬੱਚੇ ਦੀ ਸਕੂਲ ਦੀ ਫੀਸ ਦਿੱਤੀ ਹੈਗੀ ਹੈ।
ਹੂੰ ਹੂੰ
ਤੇ ਲੇਕਿਨ ਸਰ ਹੁਣ ਤੇ ਮੈਨੂੰ ਬਹੁਤ ਜ਼ਿਆਦਾ ਮਤਲਬ ਟੌਰਚਰ ਕਰਦਾ ਹੈ ਕਿ ਤੂੰ ਮੇਰਾ ਐਵੇਂ ਨਹੀਂ ਤੇ ਐਵੇਂ ਕਰਦੇ, ਅੱਛਾ ਸੌ ਨਹੀਂ ਸਕਦੀ ਤੇ ਮੂੰਹ ਨਾਲ ਕਰਦੇ, ਮੂੰਹ ਨਾਲ ਨਹੀਂ ਤੇ ਹੱਥ ਨਾਲ ਕਰਦੇ, ਹੱਥ ਨਾਲ ਨਹੀਂ ਤੇ ਅੱਛਾ ਮੇਰੇ ਸਾਹਮਣੇ ਬੈਠ ਜਾ ਤੂੰ ਬਸ, ਮੈਂ ਆਪਣੇ ਆਪ ਕਰਦਾ ਰਹਾਂਗਾ।
ਦਸ ਫਟੇ ਮੁੰਡਾ ਫੇਟਾ ਕੰਜਰ ਬੰਦਾ ਭੈਣ।
ਇਹ ਇਹ ਸਾਰੀ ਗੱਲ ਮੈਂ ਦੱਸ ਦਿੱਤੀ ਹੈ, ਹੁਣ ਮੇਰੇ ਦਿਲ ਤੋਂ ਬੋਝ ਹਲਕਾ ਹੋ ਗਿਆ ਕਿ
ਸੋਨੀਆ, ਵੈਰੀ ਗੁੱਡ, ਤੂੰ ਬਹੁਤ ਚੰਗੀ ਗੱਲ ਕੀਤੀ ਆ। ਮੈਂ ਅੱਜ ਤੇ ਤੇਰੇ ਨਾਲ ਆ ਤੇ ਤੇ ਗੱਲ ਖੁਸ਼ ਆ।
ਹਮ,
ਅੱਜ ਤੂੰ ਇੱਕ ਆਜ਼ਾਦ ਹੋ ਗਈ ਆ, ਆਜ਼ਾਦ ਧਰਮ।
ਹਾਂਜੀ, ਹੁਣ ਮੈਨੂੰ ਇਹ ਵੇ ਕਿ ਉਹਨੂੰ ਦਿਖ ਉਹਨੂੰ ਤੇ ਨਹੀਂ ਕਹਿ ਦੇਵਾ ਤਨਵੰਤ ਨੂੰ ਕਿਧਰੇ ਹੋਰ ਹੀ ਮੇਰੇ ਪਿੱਛੇ ਪੈ ਜਾਏ।
ਨਹੀਂ, ਤੇਰੇ ਮਗਰ ਪਏਗਾ, ਤੂੰ ਉਹਨੂੰ ਸਿੱਧਾ ਹੀ ਕਹੇਗਾ ਜੀ ਉਹ ਪੁਲਿਸ ਕੋਲ ਜਾ ਰਹੀ ਹੈ ਤੇ ਤੇਰੀ ਇੱਥੋਂ ਗਾਂਢ ਕੋ ਉਹਨੇ ਪੜਵਾ ਦੇਣੀ ਆ। ਉਹਨੇ ਇਹ ਕਹਿ ਦੇਣਾ ਜੀ ਨੇ ਕਿ ਤੂੰ ਉਹ ਪੁਲਿਸ ਕੋਲ ਜਾ ਰਹੀ ਆ, ਤੇਰੇ ਕੋਲ ਨੂੰ ਡਿਸਪੈਂਸਰੀ ਚ ਕੱਢ ਦੇ ਭਾਵੇਂ।
ਮੇਰਾ ਖਿਆਲ ਜਿੱਥੇ ਜਿੱਥੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਜਿੱਥੇ ਤੱਕ ਮੇਰਾ ਖਿਆਲ ਹੈ ਕਿ ਉਹ ਉਹਨੂੰ ਕੁਛ ਵੀ ਨਹੀਂ ਕਹੇਗਾ, ਬਸ ਉਹ ਉਹਦੇ ਕੋਲ ਚੇਅਰਮੈਨ ਹੀ ਲੈ ਲੇਗਾ ਇਹ ਜਿਹੜੀ ਵਾਪਿਸ।
ਹੂੰ ਡਿਸਪੈਂਸਰੀ ਕੱਢ ਦੇਗਾ, ਉਹਨੂੰ ਕੱਢ ਦੇਗਾ।
ਹਾਂ, ਡਿਸਪੈਂਸਰੀ, ਹਾਂ, ਉਹਨੂੰ ਕਹੇਗਾ ਤੂੰ ਡਿਸਪੈਂਸਰੀ ਨਾ ਜਾਇਆ ਕਰ, ਉਹਨੂੰ ਕੁਛ ਨਹੀਂ ਕਹੇਗਾ।
ਕਾ ਕਹੇਗਾ ਠੀਕ ਹੈ, ਚੰਗੀ ਗੱਲ ਹੈ, ਇਹ ਵੀ ਚੰਗੀ ਗੱਲ ਹੈ।
ਕਿਉਂਕਿ ਇਹ ਉਹ ਕਿਉਂਕਿ ਮੇਰੀ ਗੱਲ ਸੁਣੋ ਨਾ, ਕਿਉਂਕਿ ਇਹ ਗੱਲ ਅਗਰ ਵੱਧ ਗਈ, ਮਤਲਬ ਅਗਰ ਹਨਾ, ਤੇ ਉਹ ਖੁੰਦਕ ਕੱਢੇਗਾ ਮੇਰੇ ਨਾਲ ਵੀ ਮੈਂ ਇਕੱਲੇ ਚ ਗੱਲ ਕਰਨ ਆਈ ਹਾਂ, ਹਨਾ?
ਹੂੰ ਹੂੰ।
ਇਹ ਉਹਨੂੰ ਨਹੀਂ ਦੱਸੇਗਾ, ਮੇਰਾ ਖਿਆਲ ਤੇ ਨਹੀਂ ਦੱਸੇਗਾ।
ਨਹੀਂ ਨਹੀਂ ਸੋਨੀਆ, ਕਰੇਗਾ ਤੈਨੂੰ ਮੈਂ ਦੱਸਾਂ, ਉਹਨੂੰ ਪਤਾ ਉਹਨੂੰ ਪਤਾ ਲੱਗਾ ਵੀ ਜੇ ਕਿਤੇ ਸਾਡੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਬੇਇੱਜ਼ਤੀ ਹੋ ਗਈ ਨਾ, ਤੇ ਜੇ ਕੁੜੀ ਉੱਥੇ ਚਲ ਗਈ, ਥਾਣੇ ਚਲ ਗਈ ਜਾਂ ਉਹ ਗੱਲ ਜਾ ਕੇ ਤਾਂ।
ਯਾਰ, ਉਹ ਮੇਰੀ ਗੱਲ ਨਹੀਂ ਸਮਝੇ, ਮੇਰੀ ਗੱਲ ਨਹੀਂ ਸਮਝੇ।
ਹੂੰ
ਉਹ ਇੱਕ ਹਾਰਿਆ ਹੋਇਆ ਮੈਂਬਰ ਹੈ, ਠੀਕ ਹੈ?
ਹੂੰ ਹੂੰ।
ਇਹ ਉਹਨੂੰ ਕੋਈ ਚੇਅਰਮੈਨੀ ਦੇਗਾ ਤੇ ਉਹ ਆਏਗਾ ਨਾ, ਜਦ ਦੇਗਾ ਹੀ ਨਹੀਂ ਤੇ ਫਿਰ ਕਿਉਂ ਆਏਗਾ? ਬਸ ਉਹ ਉਹਨੂੰ
ਨਹੀਂ ਦੇਣੀ ਉਹਨੇ, ਦੇ- ਉਹਨੇ ਨਹੀਂ ਦੇ ਨਹੀਂ ਦੇਗਾ ਹੁਣ, ਕੈਂਸਲ ਕਰ, ਚਿੱਠੀ ਨਹੀਂ ਚਿੱਠੀ ਨਹੀਂ ਛਾਪ ਦੇਗਾ।
ਹਾਂ, ਨਹੀਂ ਦੇਗੀ, ਬਸ ਇੰਨੀ ਕੁਛ, ਹਾਂ, ਕੁਛ ਵੀ ਨਹੀਂ ਦੇਗਾ ਇਹਨੂੰ ਹੈ। ਮੈਨੂੰ ਤੇ ਜੀ ਜੀਐਮ ਨੇ ਸਮਝਾਇਆ। ਮੈਂ ਕਿਹਾ, ਸਰ, ਤੁਸੀਂ ਉਹਦੇ ਕਿੰਨੇ ਨਜ਼ਦੀਕ ਹੋ, ਮੈਨੂੰ ਇਹ ਦੱਸੋ। ਸਰ ਕਹਿੰਦਾ ਉਹ ਨਕਲੀ ਹੈ।
ਹਾਂ।
ਮੈਂ ਕਿਹਾ, ਸਰ, ਉਹ ਤੇ ਕਹਿੰਦਾ ਮੈਂ ਜੀਕੇ ਦਾ ਰਾਈਟ ਹੈਂਡ ਵਾਂ।
ਹੂੰ
ਕਹਿੰਦਾ ਸਭ ਨਕਲੀ ਹੈ, ਕੋਈ ਰਾਈਟ ਹੈਂਡ ਨਹੀਂ ਹੈ, ਕੋਈ ਉਹਦੀ ਇੱਜ਼ਤ ਨਹੀਂ ਹੈਗੀ।
ਹੂੰ। ਸਹੀ ਗੱਲ ਹੈ।
ਹੈ ਇੰਨਾ ਕਿਹਾ। ਤੇ ਫਿਰ ਜਦੋਂ ਮੈਂ ਬੋਲ ਰਹੀ ਸੀ ਤੇ ਜੀਐਮ ਨੂੰ ਵੀ ਬਹੁਤ ਜਿਹਾ ਆਇਆ ਤੇ ਉਹਨੇ ਵੀ ਕਿਹਾ ਕਿ ਫਿਕਰ ਨਾ ਕਰ, ਕੋਈ ਜੰਗਲ ਰਾਜ ਨਹੀਂ ਹੈ, ਡੰਡੇ ਤੋਂ ਬਿਨਾਂ ਕੁਛ ਨਹੀਂ ਹੁੰਦਾ। ਹਾਂ, ਥੋੜੀ ਜਿਹੀ ਲੇਡੀਜ਼ ਨੂੰ ਤੇ ਲੇਡੀ ਨੂੰ ਥੋੜੀ ਜਿਹੀ ਹੁੰਦੀ ਹੈ, ਲੇਕਿਨ ਤੂੰ ਨਹੀਂ ਕਰਨਾ ਚਾਹੁੰਦੀ ਨਾ, ਵੈਰੀ ਗੁੱਡ, ਤੂੰ ਦੇਖੀ ਬਹੁਤ ਅੱਗੇ ਤੱਕ ਜਾਏਂਗੀ ਜੇ ਤੂੰ ਅੱਜ ਤੱਕ ਉਹਦੇ ਨਾਲ ਨਹੀਂ ਕੀਤਾ।
ਸਹੀ ਗੱਲ ਹੈ ਸੋਨੀਆ, ਅੱਜ ਤੇ ਕਿਸੇ ਨੂੰ ਤੇ ਕਿਸੇ- ਕੋਈ ਤੇ ਕਹਿਣਾ ਸੀ ਨਾ, ਕਿਸੇ ਨੂੰ ਤੇ ਕਹਿਣਾ ਸੀ।
ਜੀਐਮ ਨੇ ਹਾਂ ਹਾਂ
ਤੂੰ ਐਵੇਂ ਘੁੱਟਣ ਘੁੱਟ ਕੇ ਮਰਦੀ, ਘੁੱਟਣ ਘੁੱਟ ਕੇ ਮਰਦੀ। ਸੋਨੀਆ, ਏਡੀਆਂ ਗੰਦੀਆਂ ਹਰਕਤਾਂ ਦੱਸ ਹੈ ਤੇਰੇ ਸਾਹਮਣੇ ਉਹ ਹੱਥ ਨਾਲ ਕੰਮ ਕਰਨ ਦੇ, ਦੱਸ ਫਿੱਟੇ ਮੂੰਹ ਤੇਰਾ।
ਹੂੰ ਹੂੰ ਹਾਂ, ਮੇਰੇ ਹੱਥ ਔਰ ਸਾਰਾ ਸਾਰਾ ਫਰਸ਼ ਤੇ ਬਿਖਰ ਗਿਆ। ਉਹ ਆਪਣੇ ਆਪ ਹੀ ਉਹਨੂੰ ਟਿਸ਼ੂ ਪੇਪਰ ਨਾਲ ਸਾਫ਼ ਕਰਨ ਲੱਗ ਪਿਆ।
ਨਹੀਂ ਤੇ ਤੇ ਨਹੀਂ, ਜਦੋਂ ਤੇ ਹੱਥ ਨਾਲ ਕਰਨ ਦੇ ਤੇ ਤੂੰ ਤੂੰ ਬਾਹਰ ਨਹੀਂ ਭੱਜ ਕੇ ਆਈ?
ਮੈਂ ਇੱਕ ਵਾਰੀ ਤੇ ਬਾਹਰ ਭੱਜ ਕੇ ਗਈ ਨਾ, ਦੂਜੀ ਵਾਰੀ ਇਹ ਕਰ ਚੁੱਕਾ ਸੀ।
ਹੂੰ।
ਸਿਰਫ ਏਦਾਂ ਸਾਹਮਣੇ ਮੈਂ ਆਈ ਤੇ ਇਹਦਾ ਡਿਸਚਾਰਜ ਹੋ ਗਿਆ। ਇਹ ਕਹਿੰਦਾ, ਦੋ ਮਿੰਟ ਰੁਕ ਜਾ ਇੱਥੇ।
ਅੱਛਾ।
ਤੇ ਮੈਂ ਇੱਕੋ ਦਮ ਘਬਰਾ ਗਈ ਵੀ ਇਹ ਕੀ, ਔਰ ਇਨ ਔਰ ਤੂੰ ਇੰਨਾ ਜ਼ਿਆਦਾ ਨਿਕਲਿਆ ਏਦਾਂ ਤੇ ਕੁਝ ਕਹਿਣ ਦੀ ਹੱਦ ਨਹੀਂ। ਪਤਾ ਨਹੀਂ ਹਰਾਮਜ਼ਾਦਾ ਖਾਂਦਾ ਕੀ ਹੈ।
ਦੱਸ ਕੁੜੀ ਹੋਵੇ ਤਾਂ ਦੱਸ ਹੱਥ ਨਾਲ ਕਰਨ ਡਿਆ, ਫਿੱਟੇ ਮੂੰਹ ਤੇਰੇ, ਜਨਾਨੀ ਜਨੂਨੀ ਵੀ ਕਰਦੀ ਨਾਲ।
ਹਾਂ, ਪਤਾ ਨਹੀਂ। ਅੱਛਾ, ਮੈਨੂੰ ਹੁਣ ਇਹ ਲੱਗ ਰਿਹਾ ਹੈ ਕਿ ਪਤਾ ਨਹੀਂ, ਮੇਰਾ ਖਿਆਲ ਤੇ ਜੀਕੇ ਕਿਸੇ ਨੂੰ ਵੀ ਨਹੀਂ ਕਹਿੰਦਾ, ਇਹਨੂੰ ਵੀ ਨਹੀਂ ਕਹੇਗਾ ਵੀ ਇਹ ਅਗਰ ਇਕੱਲੇ ਵਿੱਚ ਮੇਰੇ ਨਾਲ ਗੱਲ ਕਰਨ ਆਈ ਹੈ ਤੇ ਕੱਲ ਜੇ ਅਗਰ ਉਹਨੇ ਜੀ ਉਹਨੂੰ ਦੱਸ ਦਿੱਤੀ ਗੱਲ ਤੇ ਫਿਰ ਤੇ ਉਹ ਹੋਰ ਮੇਰੇ ਤੇ ਹਾਵੀ ਹੋ ਜਾਏਗਾ।
ਸੋਨੀਆ, ਉਹਨੂੰ ਪਤਾ ਆ ਵੀ ਜੀਐਮ ਨੂੰ ਨਾਲ ਲੈ ਕੇ ਜੀਵਨ ਨੂੰ ਪਤਾ, ਜੀਐਮ ਨੂੰ ਪਤਾ, ਜੀਐਮ ਨੂੰ ਪਤਾ ਆ।
ਨਹੀਂ ਦੱਸੇਗਾ। ਨਹੀਂ, ਜੀਵਨ ਨੂੰ ਨਹੀਂ, ਜੀਵਨ ਨੂੰ ਨਹੀਂ ਪਤਾ, ਸਿਰਫ ਜੀਕੇ ਨੂੰ ਬਸ।
ਨਹੀਂ, ਹੁਣ ਸੂਬੇਦਾਰ ਤਾਂ ਲਾਗੇ ਬੈਠਾ ਸੀ ਨਾ।
ਹਾਂ, ਉਹਨੂੰ ਉਹਨੂੰ ਤੇ ਮੈਂ ਲੈ ਕੇ ਗਈ ਆ ਨਾ, ਉਹਨੇ ਤੇ ਮੇਰੀ ਗੱਲ ਕਰਵਾਈ ਹੈ।
ਤੇ ਫਿਰ ਉਹ ਇਹ ਸੋਨੀਆ ਕਰੇਗਾ, ਕੋਈ ਨਾ ਕੋਈ ਸਟੈਂਡ ਲੈਣਗੇ ਤੇਰਾ ਮੈਂ ਤੇ ਤੇ ਤੇਰੀ ਜੋਬ ਨਹੀਂ ਆਉਣ ਦੇਗਾ।
ਮੈਨੂੰ ਮੈਨੂੰ ਤੇ ਜੀ ਕੇ ਜੀ ਜੀਐਮ ਨੇ ਇਹ ਗੱਲ ਕਹੀ ਹੈ ਕਿ ਤੂੰ ਦੱਸ, ਤੂੰ ਚੱਲ, ਇਹਨੂੰ ਇਧਰੋਂ ਹਟਵਾ ਦਿੰਦੇ ਆ,
ਇਹੋ ਹੀ ਹਟਾਉਣਾ ਹੀ ਹਟਾਉਣਾ, ਪੱਕੀ ਗੱਲ।
ਹਨਾ? ਅੱਛਾ, ਫਿਰ ਦੂਜੀ ਗੱਲ, ਜੀਕੇ ਸਰ ਨੇ ਮੇਰੇ ਕੋਲ ਇਹ ਪੁੱਛੀ ਕਿ ਤੇਰੀ ਰਿਹਾਇਸ਼ ਕਿੱਥੇ ਵੇ?
ਹੂੰ ਹੂੰ
ਮੈਂ ਕਿਹਾ, ਸਰ, ਤਿਲਕ ਨਗਰ। ਔਰ ਮੈਂ ਕਿਹਾ, ਸਰ, ਮੈਨੂੰ ਇਹ ਡਿਸਪੈਂਸਰੀ ਇਸ ਲਈ ਸੇਫ ਹੈਗੀ ਹੈ ਕਿਉਂਕਿ ਅਸੀਂ ਛੇ ਸੱਤ ਬੰਦੇ ਕੰਮ ਕਰਦੇ ਹਾਂ। ਮੇਰੀ ਸੰਡੇ ਛੁੱਟੀ ਹੁੰਦੀ ਹੈ, ਮੇਰੇ ਬੱਚੇ ਦੀ ਸੈਟਰਡੇ ਸੰਡੇ ਹੁੰਦੀ ਹੈ, ਹਾਫ ਡੇ ਹੁੰਦਾ, ਮੈਂ ਆਪਣੇ ਬੱਚੇ ਨੂੰ ਲੈ ਕੇ ਆ ਸਕਦੀ ਹਾਂ।
ਹੂੰ।
ਮੇਰਾ ਇਸ ਦੁਨੀਆ ਵਿੱਚ ਕੋਈ ਵੀ ਨਹੀਂ ਹੈ, ਮੇਰੇ ਬੱਚੇ ਨੂੰ ਸੰਭਾਲਣ ਵਾਲਾ ਕੋਈ ਨਹੀਂ ਹੈ।
ਵੈਰੀ
ਮੈਂ ਕਿਹਾ ਸਰ ਇਹ ਉਹਨੇ ਉਹ ਥੋੜੀ ਜਿਹੀ ਗੱਲ ਤੋਂ ਹੀ ਸਮਝ ਗਿਆ ਵੀ ਉਹਦੇ ਖਿਲਾਫ ਕੰਪਲੇਂਟ ਹੈ ਔਰ ਇੰਨੀ ਗੰਦੀ ਕੰਪਲੇਂਟ ਹੈ।
ਹੂੰ।
ਉਹ ਕਹਿੰਦਾ ਮੈਂ ਖੁਦ ਦੇਖਦਾ ਵਾਂ। ਬਸ।
ਕਰੇਗਾ ਸੋਨੀਆ, ਕਰੇਗਾ ਜ਼ਰੂਰ, ਹੈਲਪ ਤੇਰੀ ਕਰੇਗਾ ਸੋਨੀਆ, ਐਸੀ ਗੱਲ ਨਹੀਂ ਹੈਗੀ।
ਹਮ,
ਤੂੰ ਅੱਜ ਜਿਹੜਾ ਕੰਮ ਕਰਕੇ ਆਈ ਨਾ, ਬਹੁਤ ਵਧੀਆ ਕਰਕੇ ਆਈ ਆ। ਤੂੰ ਅੱਜ ਬਿਲਕੁਲ ਇੱਕ ਮਰਦਾਂ ਵਾਲਾ ਕੰਮ ਕੀਤਾ, ਮਰਦਾਂ ਵਾਲਾ।
ਹਨਾ, ਮੈਂ ਮੈਂ ਦਿਲ 'ਚ ਸੋਚ, ਮੈਂ ਸਾਰੀ ਰਾਤ ਸੋਚਦੀ ਰਹੀ ਕਿ ਮੈਂ ਕਿਉਂ ਇਹਦਾ ਇਹ ਗੰਦਾ ਨਰਕ ਮੈਂ ਕਿਉਂ ਦੇਖਾਂ, ਹਨਾ।
ਸੋਨੀਆ ਤੇ ਬਿਲਕੁਲ ਕੀਤਾ ਬਹੁਤ ਵਧੀਆ।
ਹਮ, ਹਮ।
ਮੈਂ ਕਹਿੰਦਾ ਕੋਈ ਹੋਰ ਵੀ ਕੋਈ ਬੰਦਾ ਹੁੰਦਾ ਨਾ, ਉਹ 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 ਸਭ ਤੋਂ ਪਹਿਲਾਂ ਇਹੋ ਕੰਮ ਕਰਦਾ ਹੈ। ਭੈਣ ਹਾਂ।
ਅੱਛਾ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਉਹ ਜਿਹੜੀ ਅਮਰਜੀਤ ਕੌਰ ਕਾਲੀ ਜੀ ਕੁੜੀ ਆਈ ਹੋਈ ਹੈ ਨਾ, ਸਤਾਰਾਂ ਅਠਾਰਾਂ ਹਜ਼ਾਰ ਤੇ ਸੁਪਰੀਟੈਂਡੈਂਟ, ਹਨਾ, ਉਹ ਨਾ ਉਸ ਦਿਨ ਬਾਹਰ ਬੈਠੀ ਹੋਈ ਸੀ।
ਹੂੰ ਹੂੰ ਹੂੰ
ਸਾਨੂੰ ਸਿਰਫ, ਮੈਨੂੰ ਕਿਸੇ ਤੋਂ ਵੀ ਕੋਈ ਪ੍ਰੋਬਲਮ ਨਹੀਂ ਹੈ। ਅਰੇ ਰਿੰਕੂ ਵੀ ਅੱਛਾ ਵੇ, ਕਦੀ ਉਹਨੇ ਮਜ਼ਾਲ ਹੈ ਕੁਛ ਐਵੇਂ ਜੀ ਕੋਈ ਗੱਲ ਕਰ ਦਿੱਤੀ ਹੋਵੇ, ਨਹੀਂ ਕਰਦਾ।
ਹੂੰ
ਰਿੰਕੂ ਅੱਛਾ ਹੈ, ਦਵਿੰਦਰ ਅੱਛੀ ਹੈ, ਉਹ ਕੁੜੀ ਵੀ ਅੱਛੀ ਹੈ, ਕਰੈਕਟਰ ਵਾਈਜ਼ ਤੇ ਅੱਛੀ ਹੈ, ਉਹ ਸਿਰਫ ਲੇਟ ਆਉਂਦੇ ਨੇ ਨਾ, ਕੋਈ ਗੱਲ ਨਹੀਂ, ਇਹ ਤੇ ਆਪਣੀ ਐਡਜਸਟਮੈਂਟ ਹੈਗੀ ਹੈ।
ਹੂੰ ਹੂੰ
ਤੇ ਨਾ ਉਹ ਕੁੜੀ ਬਾਹਰ ਬੈਠੀ ਹੋਈ ਸੀ ਤੇ ਉਹਨੂੰ ਵੇਖ ਕੇ ਕਹਿੰਦਾ ਤੂੰ ਬਾਹਰ ਕਿਉਂ ਬੈਠੀ ਹੋਈ ਹੈ ਇੱਥੇ?
ਹੂੰ ਹੂੰ
ਉਹ ਕਹਿੰਦੀ ਸਰ ਵੈਸੇ ਹੀ ਮੇਰੀ ਤਬੀਅਤ ਠੀਕ ਨਹੀਂ ਸੀ, ਮੈਨੂੰ ਏਸੀ ਸੂਟ ਨਹੀਂ ਕਰਦਾ।
ਹੂੰ
ਤੇ ਨਾ ਉੱਤੇ ਗਿਆ ਨੇ ਸੇਵਾਦਾਰ ਨੂੰ ਕਹਿੰਦਾ ਉਹਨੂੰ ਬੁਲਾ ਕੇ ਲਿਆ। ਉਹ ਕੁੜੀ ਮੇਰੇ ਕੋਲ ਆ ਗਈ, ਕਹਿੰਦੀ ਮੈਡਮ ਮੁਝੇ ਸਰ ਬੁਲਾ ਰਹੇ।
ਹੂੰ
ਮੈਂ ਕਿਹਾ ਚਲੀ ਜਾ। ਕਹਿੰਦੀ ਮੈਂ ਚਲੀ ਜਾਊਂ? ਮੈਂ ਕਿਹਾ ਹਾਂ ਚਲੀ ਜਾ।
ਹੂੰ
ਕਹਿੰਦੀ ਕਿਉਂ? ਮੈਂ ਕਿਹਾ ਜਾ ਦੇਖ ਨਾ ਕੀ ਗੱਲ ਕਰਦਾ, ਕਿਉਂਕਿ ਮੈਨੂੰ ਤੇ ਪਤਾ ਸੀ ਹੁਣ ਇੱਕ ਮਹੀਨੇ ਤੋਂ ਮੇਰੀ ਇਹਦੇ ਨਾਲ ਲੜਾਈ ਚੱਲ ਰਹੀ ਹੈ, ਦੋ ਮਹੀਨੇ ਤੋਂ, ਹਨਾ, ਮੈਂ ਤੇ ਇਹਨੂੰ ਮੰਨਦੀ ਨਹੀਂ ਪਈ ਹਾਂ, ਤੇ ਇਹ ਕਿਸੇ ਹੋਰ ਨੂੰ ਤੇ ਮਨਾਏਗਾ ਨਾ।
ਹੂੰ ਹੂੰ ਹੂੰ। ਬਿਲਕੁਲ।
ਤੇ ਫਿਰ ਨਾ ਇਹ ਨਾ ਇਹ ਉਸ ਕੁੜੀ ਨੂੰ ਕਹਿੰਦਾ, ਇਹ ਉਸ ਕੁੜੀ ਨੂੰ ਕਹਿੰਦਾ ਆਜਾ ਬੈਠ ਜਾ, ਤੇਰੇ ਨਾਲ ਜੋ ਹੋਇਆ, ਤੇਰੇ ਬੱਚੇ ਦੀ ਡੈਥ ਹੋਈ, ਕੋਈ ਗੱਲ ਨਹੀਂ, ਪਰਮਾਤਮਾ ਫਿਰ ਭਾਣਾ ਮੰਨੀ ਦਾ ਹੁੰਦਾ, ਇਹ ਉਹ। ਉਹਨੂੰ ਕਹਿੰਦਾ ਤੈਨੂੰ ਕਦੀ ਵੀ ਡਿਪਰੈਸ਼ਨ ਲੱਗੇ ਨਾ, ਤੂੰ ਇਕੱਲਾ ਮਹਿਸੂਸ ਕਰੇ ਨਾ, ਤੂੰ ਉੱਪਰ ਆ ਜਾ ਮੇਰੇ ਕੋਲ।
ਹੂੰ
ਐਨ ਉਹਨੇ ਆ ਕੇ ਥੱਲੇ ਸਾਰਿਆਂ ਦੇ ਸਾਹਮਣੇ ਗੱਲ ਕਰ ਦਿੱਤੀ ਕਿ ਸਰ ਮੁਝੇ ਕਹਤੇ ਹੈ ਕਿ ਕਭੀ ਤੇਰੇ ਕੋ ਡਿਪਰੈਸ਼ਨ ਹੋ ਨਾ, ਅਕੇਲਾ ਮਹਿਸੂਸ ਕਰੇ ਤਾਂ ਮੇਰੇ ਕੋਲ ਆ ਜਾਇਆ ਕਰ।
ਹੂੰ।
ਤੇ ਰਿੰਕੂ ਹੱਸੀ ਮਜ਼ਾਕ ਕੇ ਕਹਿੰਦਾ ਸਾਲਾ ਪਹਿਲੇ ਆਪਣਾ ਡਿਪਰੈਸ਼ਨ ਤਾਂ ਦੂਰ ਕਰ ਲੈ, ਜਿਹੜਾ ਤੂੰ ਹਾਰਿਆ ਹੋਇਆ ਵੇ, ਹਾਰਿਆ ਦਾ ਡਿਪਰੈਸ਼ਨ ਤੈਨੂੰ।
ਨਹੀਂ ਸੋਨੀਆ ਦੇ ਅੱਜ ਤੋਂ ਜਦੋਂ ਦਾ ਹਾਰਿਆ ਕਿੰਨੀਆਂ ਹਰਕਤਾਂ ਕਰਨੀਆਂ ਕਰਨ ਡਿਆ ਵਾ, ਦੱਸ ਮੈਂ।
ਹਾਂਜੀ, ਤੁਸੀਂ ਦੇਖੋ ਕੋਈ ਕੋਈ ਜਵਾਨ ਮੁੰਡਾ ਵੀ ਐਵੇਂ ਦੀ ਹਰਕਤ ਨਹੀਂ ਕਰੇਗਾ ਜੋ ਇਹ ਕਰਦਾ ਹੈ।
ਸੋਨੀਆ ਇਹੋ ਜਿਹੀ ਹਰਕਤ। ਸੋਨੀਆ, ਮੈਂ ਤੇ ਆ ਤੇਰੀਆਂ ਗੱਲਾਂ ਸੁਣ ਕੇ ਮੈਂ ਤੇ ਲੂੰ ਕੰਡੇ ਖੜੇ। ਅਸੀਂ ਤੇ ਆਪਣੀ ਘਰਵਾਲੀ ਦੇ ਸਾਹਮਣੇ ਕਦੀ ਏਦਾਂ ਕਰ ਕਰਦੇ ਕਦੀ ਕਦੀ।
ਹੂੰ ਹੂੰ
ਕਿੰਨੀ ਸ਼ਰਮ ਵਾਲੀ ਗੱਲ ਹੈ, ਦੱਸ ਫਟੇ ਮੂੰਹ। ਇਹਨੂੰ ਇੰਨੀ ਨੀ ਸ਼ਰਮ ਆਈ ਕਿ ਮੇਰੀ ਸ਼ਕਲ ਕਿੱਦਾਂ ਦੀ ਹੈ ਜਾਂ ਬੰਦਾ ਵੇਂਦਾ ਉਹਦੇ ਆ ਤੇ ਬਹੁਤ ਕੁੱਤਿਆਂ ਕੰਜਰਾਂ ਵਾਲੇ ਕੰਮ ਚੂੜੇ ਨੀ ਹੁੰਦੇ ਚੂੜੇ।
ਹੂੰ ਹੂੰ। ਮੈਂ ਤੇ ਮੈਂ ਤੇ ਸਭ ਮੈਂ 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 ਹਾਂ ਮੈਂ ਉਹਨੂੰ ਜੀਕੇ ਸਰ ਨੂੰ ਕਿਹਾ, ਮੈਂ ਕਿਹਾ ਸਰ ਜੋ ਸਾਢੇ ਨੌ ਵਜੇ ਆ ਜਾਂਦੇ ਨੇ, ਡੇਢ ਦੋ ਵਜੇ ਤੱਕ ਬੈਠਦੇ ਨੇ, ਸੇਵਾਦਾਰ ਨੂੰ ਪੈਸੇ ਦੇ ਦੇਗਾ, ਜਾ ਇਹ ਲੈ ਫੋਟੋ ਕਾਪੀ ਕਰਵਾਇਆ, ਆਂਟੀ ਨੂੰ ਥੱਲੇ ਭੇਜ ਦੇਗਾ, ਬਸ ਦੋ ਹੀ ਨੇ ਸਾਡੇ ਕੋਲ। ਤੇ ਮੈਂ ਕਿਹਾ ਗੰਦਾ ਕੰਮ ਕਰਨਾ ਸ਼ੁਰੂ ਕਰ ਦਿੰਦਾ।
ਯਾਰ ਲੱਖ ਲੱਖ
ਪਰ ਇਹ ਵੇ ਕਿ ਮੈਂ ਦੱਸ ਦਿੱਤਾ, ਮੈਨੂੰ ਹੋ ਗਈ, ਮੈਨੂੰ ਇਹ ਵੇ ਕਿ ਕੱਲ ਨੂੰ ਕਿਧਰੇ ਜੀ ਕੇ ਮੇਰੇ ਅਗੇਂਸਟ ਤੇ ਨਹੀਂ। ਨਹੀਂ ਨਾ।
ਸੋਨੀਆ, ਉਹਨੂੰ ਜੀਕੇ ਨੂੰ ਇੰਨਾ ਕੌਨਫੀਡੈਂਸ ਹੈਗਾ, ਇੰਨੀ ਕੌਨਫੀਡੈਂਸ ਨਹੀਂ, ਇੰਨਾ ਉਹਨੂੰ ਪਤਾ ਹੈਗਾ ਵੀ ਜਾਂ ਅੱਜ ਕੁੜੀ ਆਣ ਕੇ ਮੈਨੂੰ ਬੋਲ ਸਕਦੀ ਆ, ਇੱਦਾਂ ਦੀਆਂ ਸਾਰੀਆਂ ਕੰਪਲੇਂਟ ਗੱਲਾਂ ਦੱਸ ਸਕਦੀ ਆ, ਤੇ ਉਹ ਕੱਲ ਨੂੰ ਹੋਰ ਵੀ ਥਾਂ ਤੇ ਰੌਲਾ ਪਾ ਸਕਦੀ ਆ।
ਥੋੜਾ ਆਗੇ ਬੈਠ ਜਾ। ਹੂੰ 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 ਹੂੰ
ਕੁੜੀ ਦਾ ਕੋਈ ਇੱਕ ਕੇਸ ਨਹੀਂ ਹੈਗਾ, ਪਹਿਲਾਂ ਵੀ ਕੁੜੀਆਂ ਦੇ ਕੇਸ ਹੈਗੇ ਆ, ਉਹਨਾਂ ਨੂੰ ਭੁਗਤਣੇ ਪੈਂਦੇ ਆ, ਤੈਨੂੰ ਮੈਂ ਦੱਸਾਂ।
ਹੂੰ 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 ਹੂੰ।
ਸਮਝੀ ਨੀ ਗੱਲ ਤੂੰ?
ਤੇ ਨਾਲੇ ਮੈਂ ਫਿਰ ਆਪਣੀ ਫੈਮਿਲੀ ਵੀ ਦੱਸ ਦਿੱਤੀ ਕਿ ਵੀ ਮੈਂ ਸੈਬੀ ਦੀ ਹਾਂ
ਦੱਸ ਦਿੱਤੀ ਆ, ਉਹਨੂੰ ਪਤਾ ਵੀ ਜੋਲੀ ਉਹਨਾਂ ਨੂੰ, ਦੂਜੇ ਤੀਜੇ ਨੂੰ ਪਤਾ ਲੱਗ ਗਿਆ, ਸਾਰਿਆਂ ਨੂੰ ਪਤਾ ਲੱਗਾ ਸਰ ਵੀ ਜਦੋਂ ਪ੍ਰਧਾਨ ਨੂੰ ਇੱਕ ਕੁੜੀ ਜਾ ਕੇ ਕੰਪਲੇਂਟ ਕਰ ਰਹੀ ਆ ਤੇ ਉਸੇ ਟਾਈਮ ਤੇ ਤੁਸੀਂ ਐਕਸ਼ਨ ਕਿਉਂ ਨਹੀਂ ਲਿਆ?
ਹਾਂ। ਹੂੰ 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 ਹੂੰ
ਕਿਉਂ ਨਹੀਂ ਐਕਸ਼ਨ ਲਿਆ, ਦੱਸੋ ਨਾ।
ਹੂੰ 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 ਹੂੰ। ਮਨ ਤੇ ਕਰਦਾ ਉਹਨੂੰ ਹਟਾ ਹੀ ਦੇਗਾ, ਉਹਨੂੰ ਕਹੇਗਾ ਕੁਛ ਨੀ, ਉਹਨੂੰ ਕਹੇਗਾ ਬਸ ਤੂੰ ਨਾ ਅਹ, ਜਾਂ ਤੇ ਭੁੱਲਰ ਨੂੰ ਬਿਠਾ ਦੇਗਾ। ਇਸ ਹਾਂ ਹਾਂ, ਥੱਪੜ ਵੱਜੇਗਾ, ਹਾਂਜੀ।
ਭੁੱਲਰ ਨੂੰ ਬਿਠਾ ਦੇ, ਸਭ ਤੋਂ ਵਧੀਆ ਤੇ ਮੂੰਹ ਤੇ ਥੱਪੜ ਪਵੇ, ਛੱਤਰ ਪੈਣ ਕੁੜੀ ਜਾਵੇ ਤੇ ਵਾਕਈ ਬਿਠਾਏਗਾ ਸੋਨੀਆ।
ਹੂੰ ਹੂੰ ਹੂੰ।
ਉਹ ਮਠਾਰੂ ਮਠੂਰੂ ਨਹੀਂ ਸਾਰੇ, ਮਠਾਰੂ ਕੋ ਬਹੁਤ ਜ਼ਿਆਦਾ ਪੈਸਾ ਹੈ, ਮਠਾਰੂ ਨੇ ਪੈਸੇ ਪੂਏ ਦੇ ਕੇ ਆਪਣੇ ਤੇ ਤੇ ਕੰਟਰੋਲ ਕਰੇਗਾ।
ਹਾਂ। ਹੂੰ ਹੂੰ। ਹਾਂ, ਕਿਸੇ ਨੂੰ ਬਿਠਾ ਦੇਗਾ, ਬਸ ਐ ਬਸ ਇਹੀਓ ਗੱਲ ਹੋ ਜਾਏਗੀ ਵੀ ਉਸ ਡਿਸਪੈਂਸਰੀ ਤੋਂ ਇਹਨੂੰ ਹਟਾ ਹੀ ਦੋ।
ਨਹੀਂ, ਮੈਨੂੰ ਤੇ ਪਤਾ ਲੱਗਾ ਵੀ ਉਹ ਹਮ, ਇਹਦੇ ਕਮੈਂਟ ਕਮੁੰਟ ਪੜੇ ਆ ਨਾ ਲੋਕਾਂ ਨੇ, ਬੜੇ ਬੜੇ ਬੜੀ ਬੇਇੱਜ਼ਤੀ ਕੀਤੀ ਉਹਨਾਂ ਦੀ, ਹੋਏਗਾ ਇਹਦਾ ਕੰਮ।
ਹਾਂ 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 ਹਾਂ। ਹਾਂਜੀ ਹਾਂਜੀ ਹਾਂਜੀ।
ਚੱਲ ਸੋਨੀਆ, ਖੁਸ਼ ਹੈਪੀ ਆ ਨਾ ਹੁਣ ਤੂੰ? ਬਸ ਤੂੰ ਬਿਲਕੁਲ ਵੈਰੀ ਗੁੱਡ।
ਹਾਂਜੀ ਹਾਂਜੀ। ਮੇਰੇ ਦਿਲ ਤੋਂ ਬੋਝ ਹਲਕਾ ਹੋਇਆ, ਕਿਉਂਕਿ ਵਿੱਕੀ ਮਾਨ ਨੂੰ ਵੀ ਕਹਿੰਦੀ ਨਾ ਤੇ ਬਹੁਤ ਦੂਰ ਵਾਲੀ ਗੱਲ ਸੀ ਯਾਰ, ਵਿੱਕੀ ਵਿੱਕੀ ਮਾਨ ਜੇ ਹੁਣ ਆਂਦਾ ਫਿਰ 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 ਹਾਂਜੀ।
ਹਾਂ, ਹੁਣ ਤੈਨੂੰ ਪਤਾ, ਹੁਣ ਗੱਲ ਸੁਣ, ਵਿੱਕੀ ਮਾਨ ਨੂੰ ਪਤਾ ਲੱਗ ਜਾਣਾ, ਸਿਲਸਿਲੇ ਨੂੰ ਉਹਨੇ ਦੱਸ ਦਿੱਤਾ ਹੋਊਗਾ, ਸਾਰਾ ਗੱਲ ਹੋ ਗਈ ਹੋਣੀ ਆ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਇਸ ਕਰਕੇ ਉਹਨੂੰ ਜੀਐਮ ਨੂੰ ਪਤਾ, ਸਾਰਿਆਂ ਨੂੰ ਪਤਾ ਲੱਗ ਗਿਆ, ਤੇ ਇਸ ਕਰਕੇ ਹੁਣ ਉਹ ਜਿਹੜਾ ਜੀਕੇ ਆ ਨਾ, ਉਹ ਕੋਈ ਤੇਰੀ ਗੱਲ ਨਹੀਂ ਛੁਪਾਏਗਾ।
ਹੂੰ ਹੂੰ। ਤੇ ਹੁਣ ਨਾ, ਹੁਣ ਮੈਂ ਨਾ ਘਰ ਨਹੀਂ, ਮੈਂ ਸਿੱਧਾ ਉਹ ਉਹ ਤੇ ਡਿਸਪੈਂਸਰੀ ਨਹੀਂ ਜਾ ਰਹੀ, ਹੁਣ ਮੈਂ ਸਿੱਧਾ ਘਰ ਜਾ ਰਹੀ ਹਾਂ ਕਿ ਡਰ ਦੇ ਮਾਰੇ ਕਿ ਕਿਧਰ ਡਿਸਪੈਂਸਰੀ 'ਚ ਹੋਏਗਾ ਤੇ ਕਹੇਗਾ ਤੂੰ ਇੰਨੀ ਲੇਟ ਕਿਉਂ ਆਈ, ਹਨਾ।
ਤੂੰ ਜਾਣਾ ਦੇ ਘਰ ਆਪਣੀ ਜਾ ਆਰਾਮ ਨਾਲ, ਤੈਨੂੰ ਕੀ ਹੈ? ਜਦੋਂ ਜੀਐਮ ਤੇਰੇ ਨਾਲ, ਸਾਰੇ ਤੇਰੇ ਨਾਲ, ਤੈਨੂੰ ਕੋਈ
ਹਾਂ ਕਿਉਂਕਿ ਹਾਂ ਕਿਉਂਕਿ ਕਿਉਂਕਿ ਟਾਈਮ ਵੀ ਹੋ ਗਿਆ ਨਾ, ਇੱਕ ਵਜੇ ਜਾ ਕੇ ਮੈਂ ਉੱਥੇ ਪਹੁੰਚਾਂਗੀ।
ਤੂੰ ਉਹਨੂੰ ਤੂੰ ਜਾਣ ਦੀ ਲੋੜ ਨਹੀਂ, ਸਿੱਧੀ ਆਪਣੇ ਘਰ ਜਾ ਆਰਾਮ ਨਾਲ, ਫਰੀ ਦੇ ਵਿੱਚ ਹੀ ਹੈ ਨਾ।
ਹਾਂ, ਸਾਢੇ ਬਾਰਾਂ ਹੋਏ ਨੇ ਨਾ, ਡੇਢ ਵਜੇ ਪਹੁੰਚਾਂਗੀ, ਦੋ ਵਜੇ ਛੁੱਟੀ ਹੁੰਦੀ, ਹੁਣ ਮੈਂ ਆਪਣੇ ਘਰ ਜਾ ਰਹੀ ਹਾਂ।
ਤੂੰ ਆਪਣੇ ਘਰ ਜਾ ਕੇ ਬੈਠ ਕੇ ਜਾ ਕੇ ਆਪਣੇ ਆਪਣੇ ਚਾਹ ਪਾਣੀ ਰੋਟੀ ਪਾਣੀ ਖਾ ਆਰਾਮ ਨਾਲ, ਭੈਣ ਤੋਂ ਟੈਨਸ਼ਨ ਮਾਰ ਕੇ ਐਵੇਂ ਕੁੜੀ।
ਹੂੰ ਹੂੰ ਹੂੰ। ਮੈਂ ਤੇ ਚਾਹੁੰਦੀ ਹਾਂ ਮੈਂ ਚਾਹੁੰਦੀ ਹਾਂ ਇਹਨੂੰ ਨਾ ਹੀ ਦੱਸੇ ਤੇ ਇਹਨੂੰ ਬਿਨਾਂ ਦੱਸੇ ਕੰਮ ਕਰੇ ਤੇ ਜ਼ਿਆਦਾ ਚੰਗਾ।
ਅਰੇ ਉਹ ਇਹਨੂੰ ਦ- ਦੱਸੇਗਾ ਤੇ ਨਾਲੇ ਦੱਸ ਦੇਗਾ ਇਹਨੂੰ, ਇਹ ਇਹ ਵੀ ਦੱਸ ਦੇਗਾ ਵੀ ਭੈਣ ਚੋਦਾ ਇੰਨੀਆਂ ਕਰਤੂਤਾਂ ਉੱਥੇ ਮਾੜੀਆਂ ਕੰਡੇ ਜੋ ਸ਼੍ਰੋਮਣੀ ਅਕਾਲੀ ਦਾ ਨਾਂ ਬਦਨਾਮ ਕੰਡੇ ਜੋ ਕੁੜੀ ਆ ਵਿਆਹ, ਜੇ ਕੁੜੀ ਥਾਣੇ ਚਲ ਗਈ ਨਾ ਤੇ ਤੇਰੀ ਬੁੰਡ ਕੋੜ ਕੋੜ ਕੇ ਤੇਰੀ ਲਾਲ ਕਰ ਦੇਣੀ ਆ, ਤੇ ਤੇਰੀ ਉਹ ਤੇਰੀ ਵੇਖੀ ਉਹਦੀ ਬੇਇੱਜ਼ਤੀ ਕਰੇਗਾ ਇੱਕਦਮ ਤੇ ਮੇਰੀ ਅੱਖਾਂ ਸੁਣ ਲਾ, ਉਹ ਹਾਰਿਆ ਤਾਂ ਹੈ ਹੀ ਆ।
ਹੂੰ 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 ਹੂੰ।
ਹੂੰ ਉਹ ਥੱਲਿਓਂ ਹੂੰ
ਮੈਂ ਇਹ ਵੀ ਗੱਲ ਕਹੀ ਹੈ। ਅੱਛਾ, ਮੈਂ ਇਹ ਵੀ ਗੱਲ ਕਹੀ ਹੈ, ਮੈਂ ਕਿਹਾ ਸਰ, ਉਹ ਮੈਨੂੰ ਕਹਿੰਦਾ ਦੇਖਿਆ ਮੇਰੀ ਪਾਵਰ, ਮੈਂ ਜਿੱਤ ਕੇ ਮੈਂ ਜਿੱਤਦਾ ਤੇ ਮੈਨੂੰ ਜੀਕੇ ਨੇ ਇਹੀ ਬਿਲਡਿੰਗ ਦਾ ਤੇ ਡਿਸਪੈਂਸਰੀ ਦੇਣੀ ਸੀ, ਮੈਨੂੰ ਹਾਰ ਕੇ ਵੀ ਉਹਨੇ ਬਿਲਡਿੰਗ ਔਰ ਡਿਸਪੈਂਸਰੀ ਦਿੱਤੀ।
ਹੂੰ ਕੁੜੀ ਜਵਾ ਕੁੱਤਾ।
ਮੈਂ ਕਿਹਾ ਮੈਂ ਕਿਹਾ ਸਰ, ਅਸੀਂ ਤਾਂ ਸ਼ੁਕਰ ਮਨਾਇਆ ਕਿ ਹਾਰ ਗਿਆ।
ਤੂੰ ਆ ਜਿਹੜੀ ਗੱਲ ਦੱਸੀ ਹੈ ਨਾ ਵੀ ਉਹ ਜੀਕੇ ਸਾਹਿਬ ਵੀ ਪਤਾ ਨਹੀਂ ਵੀ ਕੁੜੀ ਨੂੰ ਵਰਤਦੇ ਆ ਉੱਥੇ ਤੇ ਨਾਲੇ ਕੁੱਤਾ ਵਰਤਦਾ ਆ, ਆ ਉਹਨੂੰ ਬੜੀ ਫੀਲ ਕਰੇਗਾ ਕਿ ਭੈਣ ਚੋਦਾ ਤੂੰ ਸਾਡਾ ਨਾਂ ਬਦਨਾਮ ਕਰਨ ਡਿਆ ਆ।
ਹੂੰ। ਹਾਂ, ਇਹ ਵੀ ਦੱਸੀ ਹੈ, ਇਹ ਵੀ ਦੱਸੀ ਹੈ।
ਉਹਦੀ ਬੇਇੱਜ਼ਤੀ ਕਰੇਗਾ ਇਕੱਲੇ ਦੀ ਬਿਠਾ ਕੇ ਕਿਸੇ ਕਮਰੇ ਦੇ ਵਿੱਚ ਚੰਗੀ, ਭੈਣ ਚੋਦਾ ਤੂੰ ਸਾਡਾ ਨਾਂ ਲੈਣ ਡਿਆ, ਕੁੜੀਆਂ ਕਿਹੜੀ ਕਿਹੜੀ ਕੁੜੀ ਵਰਤਦੇ ਆ।
ਹੂੰ ਹੂੰ ਹੂੰ
ਉਹ ਹੁਣ ਉਹ ਇਹ ਗੁੱਸੇ ਦੇ ਵਿੱਚ ਆਣ ਕੇ ਇਹਨੂੰ ਚੇਅਰਮੈਨ ਨਹੀਂ ਦੇਗਾ।
ਹੂੰ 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 ਹੂੰ। ਫਿਰ ਮੇਰੇ ਪਿੱਛੇ ਤਾਂ ਨਹੀਂ ਪੈ ਜਾਏਗਾ?
ਤੇਰੇ ਪਿੱਛੇ ਕਾਹਦੇ ਵਾਸਤੇ ਪਏਗਾ?
ਹੂੰ ਹੈਲੋ।
ਤੂੰ ਨਾ ਇਹ ਇੱਕ ਗੱਲ ਸੁਣ ਲੈ, ਇੱਕ ਸੁਣੀ ਖੋਲ ਕੇ, ਤੂੰ ਮੇਰੀ ਭੈਣ ਆ ਨਾ, ਮੇਰੀ ਗੱਲ ਸੁਣ ਲੈ।
ਹੂੰ ਹੂੰ ਹੂੰ
ਤੂੰ ਇੱਕ ਵਾਰੀ ਉਹਨੂੰ ਜੇ ਤੇਰੇ ਕਿਤੇ ਮਾੜੀ ਜੇ ਤੈਨੂੰ ਟੌਂਚ ਮਾਰੇ ਨਾ ਹੁਣ, ਕਵੇਂ ਮੈਂ ਸਰ ਹੁਣੇ ਪੁਲਿਸ ਜਾ ਕੇ ਸੌ ਨੰਬਰ ਤੇ ਪੁਲਿਸ ਨੇ ਕੰਪਲੇਂਟ ਕਰਕੇ ਤੁਹਾਡੀ ਹੁਣੇ ਮੈਂ ਬੁੰਡ ਪਟਾ ਦਾਂਗੀ ਹੁਣੇ।
ਹੂੰ
ਇੱਕ ਮੈਂ ਤੈਨੂੰ ਮੈਂ ਦੱਸਾਂ, ਕਹੀ ਮੈਂ ਹੁਣੇ ਸੌ ਨੰਬਰ ਤੇ ਫੋਨ ਕੀਤਾ ਨਾ ਤੇ ਤੁਹਾਨੂੰ ਇੱਥੋਂ ਧੂ ਕੇ ਲੈ ਕੇ ਜਾਣਗੇ।
ਹੂੰ ਹੂੰ
ਤੈਨੂੰ ਮੈਂ ਦੱਸਾਂ, ਜਿਹੜੀ ਬਦਨਾਮ ਤੇ ਮੈਨੂੰ ਹੋਣੀ ਹੋਈ ਹੈ, ਬਦਨਾਮੀ ਤੁਹਾਡੀ ਹੋਣੀ ਜੋ ਮੇਰੀ ਨਹੀਂ ਹੋਣੀ ਬਦਨਾਮੀ।
ਹੂੰ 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 ਹੂੰ।
ਮੈਂ ਤਾਂ ਨੌਕਰੀ ਕਰ ਰਹੀ ਹਾਂ, ਮੈਂ ਤਾਂ ਨੌਕਰੀ ਕਰ ਰਹੀ ਹਾਂ, ਮੈਂ ਕੁਛ ਨਹੀਂ ਕਰ ਰਹੀ। ਤੁਸੀਂ ਮੈਨੂੰ ਹਰਾਸਮੈਂਟ ਕਰਨ ਦੇ ਜੋ ਰਾਹ ਜਾਂਦੀ ਕੁੜੀ ਨੂੰ, ਰਾਹ ਜਾਂਦੀ ਕੁੜੀ ਨੂੰ ਕਿਸੇ ਨੂੰ ਛੇੜ ਦੋਗੇ ਤੇ ਉਹ ਕੁੜੀ ਚੁੱਪ ਕਰਕੇ ਥੋੜਾ ਬੈਠੇਗੀ।
ਮੈਨੂੰ ਮੈਨੂੰ ਤੇ ਹਾਂਜੀ, ਮੈਨੂੰ ਤੇ ਲੱਗਦਾ ਵੇ ਕਿ ਇਹ ਨਾ ਗੱਲ ਦਬਾ ਦੇਗਾ, ਬਸ ਇਸ ਡਿਸਪੈਂਸਰੀ ਦੇ ਵਿੱਚ ਕਿਸੇ ਹੋਰ ਨੂੰ ਚੇਅਰਮੈਨ ਬਣਾ ਦੇਗਾ ਬਸ।
ਚੰਗਾ ਹੈ ਸਗੋਂ ਚੰਗਾ ਨਿਕਲੇਗਾ ਨਾ, ਇਥੋਂ ਪਤਾ ਤੇ ਲੱਗੇਗਾ ਨਾ ਉਹਨੂੰ, ਉਹਨੂੰ ਤਾਂ ਪਤਾ ਲੱਗੇਗਾ ਨਾ, ਉਹਨੂੰ ਉਹਨੂੰ ਇਦਨ ਤਨਵੰਤ ਨੂੰ ਵੀ ਤਾਂ ਪਤਾ ਲੱਗੇਗਾ ਨਾ ਵੀ ਮੈਨੂੰ ਕਿਸੇ ਇੱਥੋਂ ਡਿਸਪੈਂਸਰੀ ਤੋਂ ਕੱਢਿਆ ਆ।
ਬਸ ਹਾਂਜੀ ਹਾਂਜੀ ਹਾਂ। ਹੂੰ। ਔਰ ਔਰ ਜੀਐਮ ਨਾਲ ਬੈਠਾ ਹੋਇਆ ਸੀ। ਮੈਂ ਕਿਹਾ ਵੇ, ਮੈਂ ਕਿਹਾ ਸਰ, ਉਹ ਕਹਿੰਦਾ ਕਿ ਕੁਝ ਬੋਲੀ ਤੇ ਮੈਂ ਜੀਐਮ ਨੂੰ ਕਹਿ ਕੇ ਤੈਨੂੰ ਗੋਲਕਾਂ ਤੇ ਸੁਟਵਾ ਦਾਂਗਾ।
ਉਹਨੇ ਤੈਨੂੰ ਤੇ ਤੇਰਾ ਇੱਕ ਵਾਲ ਨਹੀਂ।
ਹੈਂ? ਤੇ ਉਹ ਇਹ ਜੀਐਮ ਸੁਣੋ ਨਾ, ਹਾਂ, ਜੀਐਮ ਨੇ ਮੈਨੂੰ, ਮੈਂ ਇਹ ਗੱਲ ਜੀਐਮ ਨੂੰ ਘਰ ਵਿੱਚ ਵੀ ਕਹੀ ਹੈ ਤੇ ਜੀਐਮ ਨੇ ਕਿਹਾ, ਦੇਖ ਬੇਟਾ, ਇਹ ਮੇਰੇ ਘਰ ਮਾਈ ਹੈਗੀ ਏ, ਮੈਂ ਕੱਲਾ ਵਾਂ, ਦੇਖ ਲੈ ਮੇਰੀ ਵਾਈਫ ਗਈ ਹੋਈ ਹੈ ਜੌਬ ਤੇ, ਇਹ ਮੇਰੇ ਘਰ ਹੈ, ਇਹਨੂੰ ਵੀ ਮੈਂ ਬੇਟਾ ਬੇਟਾ ਕਹਿ ਕੇ ਬੁਲਾਉਂਦਾ ਵਾਂ।
ਹਾਂ। ਹੂੰ
ਮੈਂ ਕਿਹਾ ਹਾਂਜੀ ਸਰ। ਸਰ ਕਹਿੰਦੇ ਨੇ, ਮੈਂ ਅੱਜ ਤੱਕ ਤੈਨੂੰ ਕਦੀ ਕੁਝ ਕਿਹਾ ਹੈ? ਮੈਂ ਕਿਹਾ ਨਹੀਂ ਸਰ।
ਹੂੰ
ਕਹਿੰਦਾ ਕੀ ਮੈਂ ਆ ਕੇ, ਕਹਿੰਦਾ ਮੇਰਾ ਦੋ ਮਿੰਟ ਦਾ ਟਾਈਮ ਲੱਗਦਾ, ਮੈਂ ਉੱਥੋਂ ਚੱਕਰ ਮਾਰ ਦੇਵਾਂ, ਕਦੀ ਮੈਂ ਆਇਆ ਵਾਂ?
ਹੂੰ
ਮੈਂ ਕਿਹਾ ਨਹੀਂ ਸਰ। ਕਹਿੰਦਾ ਕਦੀ ਮੈਂ ਤੈਨੂੰ ਕਿਹਾ ਵੇ ਕਿ ਤੇਰੀ ਡਿਊਟੀ ਮੈਂ ਚੇਂਜ ਕਰ ਦਿੰਦਾ ਵਾਂ? ਮੈਂ ਕਿਹਾ ਨਹੀਂ। ਕਹਿੰਦਾ ਮੈਨੂੰ ਪਤਾ ਹੈ ਜਿਸ ਦੀ ਕਿਸੇ ਦੀ ਪ੍ਰੋਬਲਮ ਹੈਗੀ ਹੈ ਤੇ ਹੈਗੀ ਹੈ, ਮੈਂ ਨਜਾਇਜ਼ ਕਿਸੇ ਨੂੰ ਕਹਿੰਦਾ ਨਹੀਂ ਆ, ਔਰ ਇੱਦੇ ਵਰਗੇ ਮੈਂਬਰ ਨੂੰ ਮੈਂ ਮੂੰਹ ਦੇ ਉੱਤੇ ਜਵਾਬ ਵੀ ਦੇ ਦਿੰਦਾ ਵਾਂ। ਮੈਂ ਜਈ ਤੇ ਹਾਂ, ਉਹ ਜੀਐਮ ਨੇ ਕਿਹਾ ਮੈਨੂੰ ਕਿ ਤੂੰ ਘਬਰਾ ਨਾ, ਐਵੇਂ ਜੇ ਮੈਂਬਰ ਨੂੰ ਨਾ ਮੈਂ ਅੱਧੀ ਜਈ ਤੇ ਵੀ ਫੇਰ ਦਿੰਦਾ ਵਾਂ।
ਸਹੀ ਗੱਲ ਹੈ। ਹਾਂ, ਸਹੀ ਗੱਲ ਹੈ।
ਹਾਂ, ਕੋਈ ਇਹ ਜੰਗਲ ਰਾਜ ਨਹੀਂ ਹੈਗਾ। ਔਰ ਜੀਕੇ ਸਾਡਾ ਪ੍ਰਧਾਨ ਜਿਹੜਾ ਵੇ ਨਾ, ਉਹ ਦੇਵਤਾ ਹੈਗਾ ਵੇ, ਮੈਨੂੰ ਪਤਾ ਕਿ ਉਹ ਐਵੇਂ ਜਿਹਾ ਨਹੀਂ ਹੈਗਾ।
ਹਾਂ, ਸਹੀ ਗੱਲ ਹੈ। ਨਹੀਂ ਸੋਨੀਆ, ਜਿਹੜੀ ਤੂੰ ਉਹਦੀ ਗੱਲ ਕੀਤੀ ਨਾ ਵੀ ਇਹ ਜਨਾਨੀ ਵਰਤਦੇ ਆ ਸਿਰਸਾ ਦੇ, ਉਹਨੂੰ ਉੱਥੋਂ ਗੁੱਸਾ ਚੜਿਆ ਹੋਣਾ ਆ।
ਤੇ ਉਹਦੇ ਬਾਰੇ ਐਵੇਂ ਹਾਂ ਹਾਂਜੀ ਹਾਂਜੀ ਹਾਂਜੀ। ਹਾਂ, ਕਿਉਂਕਿ ਨਾ ਕਿ ਮੈਂ ਤੇ ਇਹ ਗੱਲ ਭੁੱਲ ਚੁੱਕੀ ਸੀ, ਉਹਦੇ ਸਾਹਮਣੇ ਮੇਰੀ ਹਾਰਟ ਬੀਟ ਇੰਨੀ ਤੇਜ਼ ਹੋ ਗਈ।
ਹੂੰ।
ਤੇ ਉਹ ਮੈਨੂੰ ਕਹਿੰਦਾ, ਜੀਐਮ ਕਹਿੰਦਾ ਕਹਿੰਦਾ ਅਹ ਪ੍ਰਧਾਨ ਜੀ ਤੁਹਾਡੇ ਬਾਰੇ ਔਰ ਸਿਰਸਾ ਜੀ ਬਾਰੇ ਵੀ ਬੋਲਦਾ ਨੇ। ਮੈਂ ਕਿਹਾ ਹਾਂਜੀ ਸਰ।
ਅੱਛਾ ਅੱਛਾ ਅੱਛਾ, ਆਖੀ ਆਖੀ ਗੱਲ, ਅੱਛਾ, ਠੀਕ।
ਹਾਂ ਹਾਂ, ਉਹਨੇ ਕਹੀ ਹੈ ਤੇ ਮੈਨੂੰ ਯਾਦ ਆਈ ਨਾ।
ਵੈਰੀ, ਹਾਂ, ਵੈਰੀ।
ਮੈਂ ਕਿਹਾ ਹਾਂਜੀ ਸਰ। ਕਿ ਉਹਨੇ ਕਿਹਾ ਇੰਡੀਆ ਗੇਟ ਸਕੂਲ ਦੇ ਵਿੱਚ ਇੱਕ ਸੁਪ੍ਰੀਤ ਨਾਮ ਦੀ ਲੇਡੀ ਰੱਖੀ ਜਿਹਨੂੰ ਹਰਮਨ ਨੇ ਪ੍ਰੋਵਾਈਡ ਕੀਤਾ ਤੇ ਉਹਨੂੰ ਇਹ ਦੋਨੋਂ ਜਾ ਕੇ ਯੂਜ਼ ਕਰਦੇ ਨੇ।
ਬਹੁਤ ਵਧੀਆ ਗੱਲ ਕੀਤੀ, ਬਹੁਤ ਵਧੀਆ।
ਸਾਰੀ ਜੋ ਸੀ ਡਿਟੇਲ ਮੈਂ ਸਾਰੀ ਦੱਸ ਦਿੱਤੀ।
ਉਹ ਤੂੰ ਹੈਪੀ ਹੈ, ਗੁੱਡ ਬਾਤ ਤੋਂ ਬਾਅਦ ਟੈਨਸ਼ਨ ਤੇਰੀ ਖਤਮ ਹੋ ਗਈ ਸੋਨੀਆ। ਐ ਤੇ ਬਸ।
ਹਾਂ, ਔਰ ਔਰ ਜੀਐਮ ਸਾਹਮਣੇ ਤੇ ਮੈਂ ਜੀਐਮ ਦੇ ਜਦੋਂ ਘਰ ਵਿੱਚ ਮੈਂ ਗਈ ਹਾਂ ਨਾ ਸਵੇਰੇ, ਅੱਜ ਸਵੇਰੇ ਮੇਰੇ ਅੱਠ ਵਜੇ ਉਹਨੇ ਮੈਨੂੰ ਬੁਲਾਇਆ ਸੀ ਤੇ ਪੌਣੇ ਅੱਠ ਤੋਂ ਲੈ ਕੇ ਸਾਢੇ
ਹੂੰ। ਸੋਨੀਆ ਵੇ ਜੀਐਮ ਨੇ ਕਰਨਾ ਹੁੰਦਾ ਤੇਰੇ ਨਾਲ ਕੁਝ, ਉਹਨੂੰ ਕਹਿਣਾ ਨਹੀਂ ਸੋਨੀਆ ਤੂੰ ਮੇਰੇ ਕੋਲ ਆ ਪਹਿਲਾਂ, ਫਿਰ ਮੈਂ ਤੇਰਾ ਕੰਮ ਕਰਾਂਗਾ, ਫਿਰ ਮੈਂ ਤੈਨੂੰ ਆਹ ਕਰਾਂਗਾ, ਫਿਰ ਤੈਨੂੰ ਕਰਾਂਗਾ।
ਹਾਂ ਹਾਂ, ਨਾ ਕੁਛ ਨਹੀਂ।
ਇਹ ਬੰਦਾ ਇਹੋ ਜਿਹਾ ਕਰ ਸਕਦਾ, ਤੈਨੂੰ ਕੀ ਆ? ਬੰਦਾ ਹਰ ਬੰਦਾ ਕਿਸੇ ਨਾ ਕਿਤੇ ਪਿਘਲ ਹੀ ਜਾਂਦਾ ਬੰਦਾ ਹੁੰਦਾ ਜਾਂ ਤੇ ਇਸ ਕਰਕੇ ਸੋਨੀ, ਹਾਂ
ਹਾਂ ਹਾਂ ਹਾਂ, ਅਰੇ ਅਰੇ ਯਾਰ, ਜੈਨੂਅਨਲੀ ਮੈਂ ਮਤਲਬ ਇੰਨਾ ਮੇਰਾ ਰੋਣਾ ਨਿਕਲਿਆ, ਇੰਨਾ ਰੋਣਾ ਨਿਕਲਿਆ। ਉਹ ਕਹਿੰਦਾ ਮੈਂ ਤੇਰੀ ਸ਼ਕਲ ਪੜ੍ਹ ਸਕਦਾ ਹਾਂ, ਤੂੰ ਮੈਨੂੰ ਕੋਈ ਕਾਗਜ਼ ਨਾ ਦਿਖਾ, ਮੈਨੂੰ ਪਤਾ ਤੂੰ ਸੱਚ ਬੋਲ ਰਹੀ ਹੈ।
ਹਾਂ, ਸਹੀ ਗੱਲ ਹੈ।
ਤੇ ਫਿਰ ਨਾ ਮੈਂ ਜੀਐਮ ਦੇ ਸਾਹਮਣੇ ਤੁਹਾਡੀ ਬੜੀ ਤਾਰੀਫ ਕੀਤੀ। ਮੈਂ ਕਿਹਾ ਸਰ, ਉਹਨੇ ਵੇਰਕਾ ਨੂੰ ਵੀ ਨਾ ਆਪਣੇ ਤੋਂ ਸਾਈਡ ਇਸੀ ਲਈ ਕੀਤਾ ਹੈਗਾ ਵੇ ਕਿਉਂਕਿ ਵੇਰਕੇ ਕੋਲ ਸਾਰੇ ਉਹਦੇ ਲੂਪ ਹੋਲ ਹੈਗੇ ਸੀ। ਮੈਂ ਕਿਹਾ ਹਾਂ ਠੀਕ ਹੈ ਕਿ ਵੇਰਕਾ ਕੋਲੋਂ ਇੱਕ ਗਲਤੀ ਹੋਈ ਹੈ ਪੈਸੇ ਵਾਲੀ, ਲੇਕਿਨ ਉਹ ਵਿਚਾਰਾ ਵੀ ਕੀ ਕਰੇ, ਉਹਦੀ ਸੈਲਰੀ ਘੱਟ ਸੀ, ਉਹ ਦੇ ਨਹੀਂ ਪਾਇਆ, ਹਨਾ।
ਹੂੰ ਹੂੰ
ਮੈਂ ਕਿਹਾ ਬਾਕੀ ਸਾਰੇ ਲੂਪ ਉਹਨਾਂ ਨੂੰ ਪਤਾ ਨੇ। ਫਿਰ ਮੈਂ ਜੀਐਮ ਨੂੰ ਇਹ ਵੀ ਦੱਸਿਆ, ਮੈਂ ਕਿਹਾ ਸਰ, ਮੈਂ ਜੀ ਜੀ ਕੇ ਸਰ ਮੁੰਨਾ ਦੀ ਗੱਲ ਨਹੀਂ ਕੀਤੀ ਕਿਉਂਕਿ ਸਰ ਨੇ ਰੋਕ ਦਿੱਤਾ ਸੀ ਉੱਥੇ ਹੀ ਮੈਨੂੰ ਕਿ ਬਸ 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 ਬਸ, ਕਿਉਂਕਿ ਜੀ ਜੀ ਜੀਐਮ ਨੇ ਸਾਰੀ ਗੱਲ ਦੱਸੀ ਹੋਣੀ ਹੈ ਉਹਨੂੰ, ਉਹਨੇ ਲੈਟਰ ਪੈਡ ਤੇ ਲਿਖ ਰੱਖੀਆਂ ਸੀ ਗੱਲਾਂ।
ਠੀਕ ਹੈ। ਹਾਂ, ਵਧੀਆ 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 ਵਧੀਆ।
ਤੇ ਨਾ ਅਹ, ਤੇ ਕੀ ਕਹਿੰਦੇ ਨੇ, ਅਹ, ਮੈਂ ਉਹਨੂੰ ਕਹੀ ਜੀ ਜੀਐਮ ਦੇ ਘਰ ਜਦੋਂ ਮੈਂ ਗਈ ਹਾਂ ਤਾਂ ਤੇ ਮੈਂ ਗੱਲ ਕਹੀ ਹੈ, ਮੈਂ ਕਿਹਾ ਸਰ ਤੁਸੀਂ ਮੁੰਨਾ ਨੂੰ।
ਸੋਨੀਆ, ਅੱਜ ਤੇ ਤੇਰਾ ਅਮ, ਪ੍ਰਧਾਨ ਦਾ ਅਮ, ਪਹਿਲਾ ਕੰਮ ਹੀ ਆਪਰੇਸ਼ਨ ਤੇਰਾ ਹੋਇਆ ਨਹੀਂ?
ਹਾਂ ਸਰ, ਹਾਂ ਹਾਂ।
ਹਾਂ, ਤੇ ਨਾਲੇ ਜੀਐਮ ਵੀ ਤੇਰੇ ਨਾਲ ਪੂਰਾ ਪੂਰੀ ਸਪੋਰਟ, ਅੱਜ ਤੇ ਪੂਰਾ ਇੱਕ ਇੱਕ ਵੱਡਾ ਤਗੜਾ ਕੰਮ ਕਰਕੇ ਆਈ ਤੂੰ।
ਹਾਂ ਹਾਂਜੀ। ਤੇ ਉਹਨੂੰ ਅਗਰ ਜੀਕੇ ਨੂੰ ਇੰਨਾ ਵੇ ਕਿ ਅਗਰ ਇੰਨੇ ਗੱਲ ਫੈਲਾਨੀ ਹੁੰਦੀ ਤੇ ਆਪਣੇ ਭਰਾ ਨੂੰ ਲੈ ਕੇ ਆਉਂਦੀ ਨਾਲ, ਹਨਾ।
ਬਿਲਕੁਲ।
ਸੈਬੀ ਨੂੰ ਕਹਿੰਦਾ ਕਿਹੜਾ ਸੈਬੀ?
ਹਾਂ, ਹਾਂ,
ਮੈਂ ਕਿਹਾ ਸਰ ਯੂਥ ਦਾ। ਕਹਿੰਦਾ ਅੱਛਾ ਅੱਛਾ। ਮੈਂ ਕਿਹਾ ਮੇਰੇ ਬ੍ਰਦਰ ਹੈ ਸਰ।
ਠੀਕ ਹੈ।
ਤਾਂ ਸਮਾਜ ਮੇਰਾ ਦਿਲ ਤੇ ਬੋਝ ਹਲਕਾ ਹੋਇਆ।
ਓਕੇ ਸੋਨੀਆ, ਬਹੁਤ ਵਧੀਆ। ਹੁਣ ਤੈਨੂੰ ਤੈਨੂੰ ਹੁਣ ਇਹ ਨਹੀਂ ਡਰਨੀ ਵੀ ਤੂੰ ਭਾਵੇਂ ਜਵਾਬ ਦੇ ਦੇ ਕਿ ਸਰ ਮੈਂ ਨਹੀਂ ਉੱਪਰ ਆ ਸਕਦੀ, ਮੈਂ ਨਹੀਂ ਜਾ ਸਕਦੀ, ਜਾਓ।
ਹਮ, ਹਾਂ ਬਸ ਬਸ।
ਹੁਣ ਕਹ ਮੈਂ ਨਹੀਂ ਆ ਸਕਦੀ ਜਿੱਥੇ ਮੈਨੂੰ ਮੈਨੂੰ ਮਨਾ ਕੀਤਾ ਜੀ, ਮੈਂ ਨਹੀਂ ਜਾ ਸਕਦੀ, ਜਾਓ। ਤੂੰ ਕੀ ਕਰ ਦੇਗਾ?
ਹਾਂਜੀ ਹਾਂਜੀ ਹਾਂਜੀ।
ਜੀਐਮ ਨੂੰ ਕਹੇਗਾ, ਜੀਐਮ ਨੂੰ ਪਤਾ ਹੀ ਆ।
ਹਾਂ ਹਾਂ ਹਾਂ
ਇਹਨੇ ਵੜਨਾ ਨਹੀਂ ਕੱਲ ਤੋਂ, ਵੇਖੀ ਕੱਲ ਤੋਂ ਆਏਗਾ ਨਹੀਂ।
ਹਾਂ ਆ, ਬਸ ਉਹਨੂੰ ਮਨਾ ਕਰ ਦੇਗਾ ਜਾਂ ਉਹਦੀ ਜਗ੍ਹਾ ਕਿਸੇ ਹੋਰ ਨੂੰ ਚੇਅਰਮੈਨ ਹੀ ਦੇ ਦੇਗਾ, ਬਸ ਮੈਨੂੰ ਤਾਂ ਇੰਨਾ ਪਤਾ।
ਦੇ ਦੇਗਾ ਹੁਣ, ਦੇ ਦੇਗਾ ਚੇਅਰਮੈਨ, ਦੇ ਦੇਗਾ, ਫਟ ਦੇਗਾ ਚੇਅਰਮੈਨ।
ਹਾਂ ਬਸ।
ਇਹਨੂੰ ਅੱਗ ਵੇਖੀ ਕਿੱਦਾਂ ਲੱਗਦੀ।
ਹੂੰ ਹੂੰ
ਤੇ ਜਦੋਂ ਇਹ ਭੁੜਕ ਕੇ ਜਾਏਗਾ ਨਾ, ਤੂੰ ਯਾਰ ਤੂੰ ਚੇਅਰਮੈਨ ਦਿੱਤਾ, ਉਹਨੇ ਕਹਿਣਾ ਚੇਅਰਮੈਨ ਦਿੱਤੀ ਆ, ਭੈਣ ਦਾ ਕਰਤੂਤਾ ਉੱਥੇ ਆ ਕਰਦਾ ਆ, ਹੈ ਤੂੰ ਅਕਾਲੀ ਦਲ ਦਾ ਨਾਮ ਬਦਨਾਮ ਕਰਦਾ ਆ,
ਹੂੰ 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 ਸਹੀ ਗੱਲ।
ਹੈ। ਵੇਖੀ ਇਹਦੇ ਕਿਤਨਾ ਕਰਦਾ ਕੁੜੀ ਉਹਦਾ।
ਸਹੀ ਗੱਲ।
ਹਾਂ, ਹੋਰ ਸੋਨੀਆ?
ਬਸ ਠੀਕ ਹੈ, ਵਧੀਆ।
ਚੱਲ ਹੁਣ ਸੋਨੀਆ, ਹੁਣ ਬਸ ਜਿਹੜੇ ਆਪਣੇ ਮੂੰਹ ਦੇ ਟੇਪ ਲਾ ਦੇ, ਬਿਲਕੁਲ ਖਤਮ ਕਰ ਦੇ ਤੇ ਇੱਥੋਂ ਬਸ ਬਲੌਕ ਕਰ ਦੇ ਹੁਣ, ਕੋਈ ਗੱਲ ਨਹੀਂ ਕਿਸੇ ਨਾਲ ਕਰਨੀ, ਠੀਕ ਹੈ?
ਹਾਂਜੀ। ਠੀਕ ਹੈ।
ਓਕੇ ਬਾਏ, ਠੀਕ ਹੈ।
ਓਕੇ ਜੀ।
ਪਹੁੰਚ ਗਈ ਘਰ ਕਿ ਨਹੀਂ?
ਨਹੀਂ, ਅਜੇ ਨਹੀਂ।
ਚੱਲ ਠੀਕ ਹੈ, ਠੀਕ ਹੈ, ਓਕੇ।
Okay okay.